ਸਸੀ ਗਾਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਦਾ ਤੁਹਾਨੂੰ ਪਤਾ ਹੀ ਆ ਕਿ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ ਵਾਰ ਲੱਗੀ ਹੋਈ ਆ ਅ ਇਸ਼ੂਨ ਬੀ ਹੈਪਨਿੰਗ ਬਿਕਾਜ਼ ਵੀ ਆਲ ਬਲੀਵ ਇਨ ਪੀਸ ਕਿਉਂਕਿ ਜਿਹੜਾ ਮਰਜੀ ਮੁਲਕ ਹੋਵੇ ਉਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ ਸੋ ਇਸੀ ਗੱਲ ਦੇ ਉੱਤੇ ਜਿਮੀ ਅਹਿਮਦਗੜੀ ਐਨ ਬੜੀਆਂ ਖੂਬਸੂਰਤ ਲਾਈਨਾਂ ਲਿਖਿਆ ਜੀ ਮੈਂ ਸੁਣਾਉਣਾ ਤੁਹਾਨੂੰ ਧਰਮ ਆ ਉਤੇ ਸਦਾ ਸਿਆਸਤ ਕਰਦੇ ਨੇ ਗਦਾਰ ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ ਯਾਰ ਕਿਸੇ ਦਾ ਕੁਝ ਨਹੀਂ ਜਾਣਾ ਆਪਾਂ ਘਾਟੇ ਜਰਨੇ ਨੇ ਇਧਰ ਵੀ ਤੇ ਉਧਰ ਵੀ ਹਾਇ ਪੁੱਤ ਮਾਮਾ ਦੇ ਮਰਨੇ ਨੇ ਹਿੰਦੂ ਚੰਗੇ ਮੁਸਲਮ ਚੰਗੇ ਚੰਗੇ ਸਿੱਖ ਅਸਾਈ ਡੋਬਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ ਧਰਤੀ ਤੇ ਅਸਮਾਨ ਵੀ ਰੋਣੇ ਗੋਲੇ ਬੰਬ ਜਦ ਵਰਨੇ ਨੇ ਇਧਰ ਵੀ ਤੇ ਉਧਰ ਵੀ ਹਾਇ ਪੁੱਤ ਮਾਮਾ ਦੇ ਮਰਨੇ ਨੇ ਪੜ ਇਤਿਹਾਸ ਦੇ ਪੰਨੇ ਵੇਖੋ ਕੀ ਕੁਝ ਆਪਾਂ ਝੱਲੇ ਨਵੇਂ ਜ਼ਖਮ ਨੂੰ ਕਿੱਥੇ ਰੱਖਣਾ ਪੱਲੇ ਫਟ ਹੀ ਅੱਲੇ ਪੱਲੇ ਕੈਂਡਲ ਮਾਰਚ ਸਾਡੇ ਜਾਂ ਫਿਰ ਲੋਹਣੇ ਧਰਨੇ ਨੇ ਇਧਰ ਵੀ ਤੇ ਉਧਰ ਵੀ ਹਾਏ ਪੁੱਤ ਮਾਮਾ ਦੇ ਮਰਨੇ ਨੇ ਜਿੰਮੀ ਦੇ ਤਾਂ ਬੋਲ ਆਖਰੀ ਇੱਕੋ ਗੱਲ ਹੀ ਕਹਿਣ ਪਿਆਰ ਇਕਤਾ ਅਤੇ ਸ਼ਾਂਤੀ ਤਿੰਨੋਂ ਕਾਇਮ ਰਹਿਣ ਕਟੜਤਾ ਦੀ ਕੰਧ ਵੀ ਸਟੋ ਜੇ ਸੌਖੇ ਸਾ ਭਰਨੇ ਨੇ ਇਧਰ ਵੀ ਤੇ ਉਧਰ ਵੀ ਹਾਏ ਪੁੱਤ ਮਮਾ ਦੇ ਮਰਨੇ ਨੇ ਇਧਰ ਵੀ ਤੇ ਉਧਰ ਵੀ ਹਾਏ ਪੁੱਤ ਮਮਾ ਦੇ ਮਰਨੇ ਨੇ ਸੇ ਨੋਟ ਵਾਰ ਲਵ ਐਂਡ ਪੀਸ